ਨਹੀਂ ਤੇ ਹੁਣ ਰਾਤੋਂ ਰਾਤ ਤੈਨੂੰ ਕਿਹੜੀ ਸੂਟਾਂ ਵਾਲੀ ਡੈਣ ਚੰਬੜ ਗਈ ਤੈਨੂੰ? ਸਵੇਰੇ ਉੱਠਦੇ ਤੂੰ ਲਾਲਾ ਲਾਲਾ ਕਰਤੀ, ਮੈਨੂੰ ਸੂਟ ਲੈ ਦੋ, ਸੂਟ ਲੈ ਦੋ।
ਉਹ ਇੱਕ ਨਵਾਂ ਡਿਜ਼ਾਈਨ ਆਇਆ ਸੂਟ ਦਾ, ਉਹ ਮੈਂ ਲੈਣਾ ਵਾ।
ਉਹ ਕਿਹੜਾ ਨਵਾਂ ਡਿਜ਼ਾਈਨ ਆ ਗਿਆ? ਕਿੱਥੋਂ ਆ ਗਏ ਰਾਤੋਂ ਰਾਤ ਨਵੇਂ ਡਿਜ਼ਾਈਨ ਬਣ ਗਏ ਆ? ਇਹਦਾ ਨੰਬਰ ਕੱਟ ਸਾਰੇ ਭਾਈਆਂ ਦੇ ਫੋਨ ਆਪਣੇ ਚੋਂ, ਜਿਹੜਾ ਦੁਕਾਨਾਂ ਵਾਲਿਆਂ ਦੇ ਤੇ ਸੂਟਾਂ ਵਾਲੇ ਦੇ ਨੰਬਰ ਆ। ਇਹ ਮੇਰੇ ਸਾਲੇ ਦੇ ਨੰਬਰ ਹੀ ਵੰਡੀ ਜਾਣਗੇ ਜਨਾਨੀਆਂ, ਨੰਬਰ ਹੀ ਵੰਡੀ ਜਾਣਗੇ। ਮੁੜ ਕੇ ਤੁਖਣੀਆਂ ਲਾਉਣਗੇ, WhatsApp ਤੇ ਘੱਲਣਗੇ, ਆਹ ਆ ਗਿਆ, ਉਹ ਆ ਗਿਆ। ਸਾਲਾ ਸਿਆਪਾ ਸਾਡੇ ਭਾ ਦਾ, ਇਹ ਵੱਖਰੇ ਚੌਧਰੀ ਬਣੇ।
ਉਹ ਮੈਨੂੰ ਨੀ ਪਤਾ, ਮੈਂ ਲੈਣਾ ਵਾ, ਅੱਗੇ ਫੰਕਸ਼ਨ ਆਉਣ ਡਿਆ, ਉੱਥੇ ਪਾ ਲੂੰਗੀ।
ਤੇ ਫੰਕਸ਼ਨ ਆਉਂਦੇ ਆ ਤੇ ਉਹ ਜਿਹੜੇ ਪਹਿਲਾਂ ਲਏ ਸੂਟ ਉਹ?
ਉਹ ਸਾਰੇ ਵੇਖੇ ਲੋਕਾਂ ਨੇ।
ਤੇ ਲੋਕਾਂ ਨੇ ਤੈਨੂੰ ਵੇਖ ਲਿਆ ਫਿਰ ਸਾਰਿਆਂ ਨੇ। ਮੈਂ ਬੁੱਢੀ ਬਦਲਦਾ ਫਿਰ, ਤੈਨੂੰ ਬਦਲ ਦਿੰਨਾ। ਗੱਲਾਂ ਮਾਰਨ ਦੀ ਤੂੰ। ਅਲਮਾਰੀ ਤੇ ਵੇਖ ਤੇ ਸੂਟਾਂ ਨਾਲ ਪ੍ਰੈਗਨੈਂਟ ਹੋਈ ਪਈ ਏ। ਉਹਦਾ ਸਾਹ ਨੀ ਨਿਕਲਣ ਡਿਆ, ਤੁੰਨੀ ਪਈ ਏ। ਸੂਟ ਹੈ ਨਹੀਂ, ਸੂਟ ਹੈ ਨਹੀਂ। ਇੰਨਾ ਤਾਂ ਸਾਲਾ ਕਿਤੇ ਜਗ੍ਹਾ ਤੇ ਚਾਦਰਾਂ ਨਹੀਂ ਚੜ੍ਹਦੀਆਂ, ਜਿੰਨੇ ਸਾਨੂੰ ਬੰਦਿਆਂ ਨੂੰ ਤੁਹਾਨੂੰ ਜਨਾਨੀਆਂ ਨੂੰ ਸੂਟ ਚੜ੍ਹਾਉਣੇ ਪੈਂਦੇ ਆ। ਲਹੂ ਪੀਂਦੀਆਂ ਐ ਤੁਸੀਂ। ਨਹੀਂ ਤੇ ਹੁਣ ਰਾਤੋਂ ਰਾਤ ਤੈਨੂੰ ਕਿਹੜੀ ਸੂਟਾਂ ਵਾਲੀ ਡੈਣ ਚੰਬੜ ਗਈ ਤੈਨੂੰ? ਸਵੇਰੇ ਉੱਠਦੇ ਤੂੰ ਲਾਲਾ ਲਾਲਾ ਕਰਤੀ, ਮੈਨੂੰ ਸੂਟ ਲੈ ਦੋ, ਸੂਟ ਲੈ ਦੋ।
ਉਹ ਇੱਕ ਨਵਾਂ ਡਿਜ਼ਾਈਨ ਆਇਆ ਸੂਟ ਦਾ, ਉਹ ਮੈਂ ਲੈਣਾ ਵਾ।
ਉਹ ਕਿਹੜਾ ਨਵਾਂ ਡਿਜ਼ਾਈਨ ਆ ਗਿਆ? ਕਿੱਥੋਂ ਆ ਗਏ ਰਾਤੋਂ ਰਾਤ ਨਵੇਂ ਡਿਜ਼ਾਈਨ ਬਣ ਗਏ ਆ? ਇਹਦਾ ਨੰਬਰ ਕੱਟ ਸਾਰੇ ਭਾਈਆਂ ਦੇ ਫੋਨ ਆਪਣੇ ਚੋਂ, ਜਿਹੜਾ ਦੁਕਾਨਾਂ ਵਾਲਿਆਂ ਦੇ ਤੇ ਸੂਟਾਂ ਵਾਲੇ ਦੇ ਨੰਬਰ ਆ। ਇਹ ਮੇਰੇ ਸਾਲੇ ਦੇ ਨੰਬਰ ਹੀ ਵੰਡੀ ਜਾਣਗੇ ਜਨਾਨੀਆਂ, ਨੰਬਰ ਹੀ ਵੰਡੀ ਜਾਣਗੇ। ਮੁੜ ਕੇ ਤੁਖਣੀਆਂ ਲਾਉਣਗੇ, WhatsApp ਤੇ ਘੱਲਣਗੇ, ਆਹ ਆ ਗਿਆ, ਉਹ ਆ ਗਿਆ। ਸਾਲਾ ਸਿਆਪਾ ਸਾਡੇ ਭਾ ਦਾ, ਇਹ ਵੱਖਰੇ ਚੌਧਰੀ ਬਣੇ।
ਉਹ ਮੈਨੂੰ ਨੀ ਪਤਾ, ਮੈਂ ਲੈਣਾ ਵਾ, ਅੱਗੇ ਫੰਕਸ਼ਨ ਆਉਣ ਡਿਆ, ਉੱਥੇ ਪਾ ਲੂੰਗੀ।
ਤੇ ਫੰਕਸ਼ਨ ਆਉਂਦੇ ਆ ਤੇ ਉਹ ਜਿਹੜੇ ਪਹਿਲਾਂ ਲਏ ਸੂਟ ਉਹ?
ਉਹ ਸਾਰੇ ਵੇਖੇ ਲੋਕਾਂ ਨੇ।
ਤੇ ਲੋਕਾਂ ਨੇ ਤੈਨੂੰ ਵੇਖ ਲਿਆ ਫਿਰ ਸਾਰਿਆਂ ਨੇ। ਮੈਂ ਬੁੱਢੀ ਬਦਲਦਾ ਫਿਰ, ਤੈਨੂੰ ਬਦਲ ਦਿੰਨਾ। ਗੱਲਾਂ ਮਾਰਨ ਦੀ ਤੂੰ। ਅਲਮਾਰੀ ਤੇ ਵੇਖ ਤੇ ਸੂਟਾਂ ਨਾਲ ਪ੍ਰੈਗਨੈਂਟ ਹੋਈ ਪਈ ਏ। ਉਹਦਾ ਸਾਹ ਨੀ ਨਿਕਲਣ ਡਿਆ, ਤੁੰਨੀ ਪਈ ਏ। ਸੂਟ ਹੈ ਨਹੀਂ, ਸੂਟ ਹੈ ਨਹੀਂ। ਇੰਨਾ ਤਾਂ ਸਾਲਾ ਕਿਤੇ ਜਗ੍ਹਾ ਤੇ ਚਾਦਰਾਂ ਨਹੀਂ ਚੜ੍ਹਦੀਆਂ, ਜਿੰਨੇ ਸਾਨੂੰ ਬੰਦਿਆਂ ਨੂੰ ਤੁਹਾਨੂੰ ਜਨਾਨੀਆਂ ਨੂੰ ਸੂਟ ਚੜ੍ਹਾਉਣੇ ਪੈਂਦੇ ਆ। ਲਹੂ ਪੀਂਦੀਆਂ ਐ ਤੁਸੀਂ।